ਨੂੰ ਲੈ ਕੇ ਸਰ, ਇੱਕ ਤਾਂ ਜੀ ਹੁਣ ਸਾਡਾ ਜਿਹੜਾ ਭਾਦਸੋਂ ਥਾਣਾ, ਉਹ ਤਾਂ ਮੈਨੂੰ ਲੱਗਦਾ ਧਰਨਿਆਂ ਦੇ ਸਿਰ ਤੇ ਹੀ ਚੱਲੂਗਾ। ਐਸਐਚਓ ਸਾਹਿਬ ਇੰਨੇ ਕੁ ਮਜਬੂਰ ਨੇ ਜੀ, ਉਹਨਾਂ ਨੂੰ ਆਪਣੀ ਨਾ ਤਾਂ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ, ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ। ਸਾਡੇ ਲਵੇ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ। ਭਾਦਸੋਂ ਥਾਣਾ ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀਆਂ ਆਰੰਭ ਲਓ, ਤੁਹਾਡਾ ਟੂਰਨਾਮੈਂਟ ਕਰਾਓ ਤੁਸੀਂ ਆਪਣਾ। ਸਾਡੇ ਕੋਲੇ ਤਿੰਨ ਦਿਨ ਦੀ ਪਰਮਿਸ਼ਨ ਸੀਗੀ, ਪੰਦਰਾਂ, ਸੋਲਾਂ, ਸਤਾਰਾਂ ਅਗਸਤ। ਭਾਦਸੋਂ ਥਾਣੇ ਨੂੰ ਆ ਗਈ, ਐਸਡੀਐਮ ਸਾਹਿਬ ਵੱਲੋਂ ਪਰਮਿਸ਼ਨ ਥਾਣੇ ਨੂੰ ਆ ਗਈ ਸੀਗੀ। ਇਹਨਾਂ ਨੇ ਸਾਨੂੰ ਅਲਾਉ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰਵਾਓ। ਸਵੇਰੇ ਭਾਦਸੋਂ ਥਾਣੇ ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਸਟਾਰਟ ਕੀਤਾ। ਕਰਨ ਤੋਂ ਬਾਅਦ ਸਰ ਘੱਟ ਟਾਈਮ ਘੱਟ ਸੀਗਾ, ਵੱਧ ਖਰਚਾ ਦੇ ਕੇ ਅਸੀਂ ਤਿਆਰੀਆਂ ਕਰਾਈਆਂ ਨੇ। ਜਿਹਨੂੰ ਪੰਜ ਦਿਨਾਂ ਤੇ ਉਹਨੂੰ ਦਸ ਹਜ਼ਾਰ ਦਿੱਤਾ ਮੌਕੇ ਤੇ। ਨੌਂ ਵਜੇ ਸਟਾਰਟ ਕਰਿਆ ਸੀਗਾ, ਬਾਰਾਂ ਵਜੇ ਨੂੰ ਅਸੀਂ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ, ਜਦੋਂ ਖੇਡਾਂ ਸਟਾਰਟ ਕਰਨੀਆਂ ਸੀ, ਬੱਚੇ ਸਾਰੇ ਤਿਆਰ ਬਰ ਸੀਗੇ। ਐਸਐਚਓ ਸਾਹਿਬ ਨੇ ਕਾਲ ਆਈ ਆ ਜੀ, ਸਾਨੂੰ ਪ੍ਰਸ਼ਾਸਨ ਨੇ ਰੋਕਤਾ, ਕਹਿੰਦੇ ਐਸਐਚਓ ਸਾਹਿਬ ਆਉਣਗੇ, ਪਟਿਆਲੇ ਤੋਂ ਆਉਣਾ ਸੀਗਾ ਜੀ, ਢਾਈ ਘੰਟੇ ਹੋ ਗਏ, ਹਜੇ ਤੱਕ ਉਹ ਨਹੀਂ ਆਏ। ਪ- ਪਰ ਐਸਐਚਓ ਸਾਹਿਬ ਦੇ ਕਹਿਣ ਤੇ ਹੀ ਲਾਈਆਂ ਸੀਗੀਆਂ ਤਾਂ ਸਾਡੇ ਨਾਲ ਖੇਡ ਹੋ ਗਿਆ। ਕੋਠੇ ਚੜ੍ਹ ਕੇ ਪੌੜੀ ਚੱਕਤੀ, ਪਹਿਲਾਂ ਚੜਾਤਾ, ਹੁਣ ਪੌੜੀ ਚੱਕਤੀ ਜੀ, ਹੁਣ ਕਹਿੰਦੇ ਖੇਡਾਂ ਰੋਕ ਦੋ। ਮੈਂ ਲਿਖਤੀ 'ਚ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ, ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ। ਰਾਤ ਨੂੰ ਸਰ ਉਰੇ ਹੁੱਲੜਬਾਜੀ ਕਰੀ ਆ, ਟੈਂਟ ਪੱਟ ਕੇ ਲੈ ਟੈਂਟ ਪੱਟ ਕੇ ਹੀ ਲੈ ਗਏ ਜੀ ਉਰੋਂ ਸਾਡਾ। ਮੈਂ ਸ਼ਾਮ ਜੇ ਨੂੰ ਉਰੇ ਟੈਂਟ ਲਵਾਇਆ ਸੀਗਾ, ਰਾਤ ਨੂੰ ਆ ਕੇ ਅੱਠ ਦਸ ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦੂਰੂ ਪੀਤੀ ਵੀ ਵਾਲੇ, ਟੈਂਟੇ ਪੱਟ ਕੇ ਲੈ ਗਏ ਸਾਡਾ। ਇਹ ਤਾਂ ਹੁਣ ਮੈਨੂੰ ਲੱਗਦਾ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ, ਪੰਚਾਇਤ ਆ, ਮੌਜੂਦਾ ਸਰਪੰਚ ਆ, ਪੰਚਾਇਤ ਮੇਰੇ ਨਾਲ ਆ, ਕੱਲ ਨੂੰ ਵੀਹ ਕਿੱਲੇ ਅਸੀਂ ਬੋਲੀ ਕਰਾਉਂਦੇ ਆ ਸ਼ਾਮ ਲੜਦੀ ਆ, ਤਾਂ ਕੱਲ ਨੂੰ ਉਹ ਵੀ ਦੱਬ ਲੈਣਗੇ ਆ ਕੇ। ਇਹ ਤਾਂ ਜਾਂ ਤਾਂ ਸਾਨੂੰ ਇਹ ਕਹਿ ਦੇਣਾ ਅਸੀਂ ਉਹ ਸਰਪੰਚੀ ਦੇ ਦਿੰਨੇ ਇਹਨਾਂ ਨੂੰ, ਸਾਡੇ ਲਈ ਮੂਹਰੇ ਪੱਲਾ ਅੱਡ ਲੈਣਾ ਵੀ ਸਾਤੋਂ ਤੁਸੀਂ ਸਰਪੰਚੀ ਜਰੀ ਨਹੀਂ ਜਾਂਦੀ, ਮੈਂ ਪੱਲੇ ਪਾ ਦਿੰਦਾ ਇਹਨਾਂ ਦੇ, ਲੈ ਲੈਣਾ। ਪਰ ਆਹ ਤਾਂ ਕੋਈ ਗੱਲ ਨਹੀਂ ਹੋਈ ਹੈਗੀ। ਖੇਡਾਂ ਰੋਕਣੇ ਨੇ, ਜੇ ਕੋਈ ਨਿੱਜੀ ਹੈਗੀ ਟੱਕਰ ਮਾਰਨ ਮੇਰੇ ਚ, ਦਿਨ ਰਾਤ ਮੈਂ ਇੱਥੇ ਹੀ ਰਹਿਣਾ, ਮੇਰੇ ਨਾਲ ਉਹ ਕਰਨ। ਆ ਬਠਿੰਡਾ, ਕਪੂਰਥਲਾ, ਪਤਾ ਨਹੀਂ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਜਵਾਕ ਨੇ ਬੱਸਾਂ 'ਚ ਚੜ੍ਹ ਕੇ ਆਏ ਨੇ। ਇਹ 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 ਕਿਵੇਂ ਜਾਣਗੇ? ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖ ਆ ਬੱਚਿਆਂ ਦਾ। ਇਹ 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 ਹੁਣ ਇਹੀ ਨਹੀਂ ਵਿਚਾਰੇ ਹੋ ਹੋ ਰਹੇ, ਇੰਨਾ ਜ਼ਿਆਦਾ ਉਹ ਕਰ ਰਹੇ। ਹੁਣ ਵੀ ਪੁੱਛ ਰਹੇ ਨੇ, ਅੰਕਲ ਸਟਾਰਟ ਹੋਊਗਾ, ਅੰਕਲ ਸਟਾਰਟ ਹੋਊਗਾ। ਇਹਨਾਂ ਦੀਆਂ ਭਾਵਨਾਵਾਂ।
ਜਦ ਤੱਕ ਰੋਡ ਬੰਦ ਰੱਖੋਗੇ ਫਿਰ?
ਬੰਦ ਸਰ, ਅੱਧਾ ਘੰਟਾ ਵੇਟ ਕਰ ਰਿਹਾ ਮੈਂ, ਟੂਰਨਾਮੈਂਟ ਸਟਾਰਟ ਕਰ ਰਿਹਾ, ਸਾਨੂੰ ਰੋਕਣਗੇ।
ਹੋ ਸਕਦਾ ਵੀ ਸਾਨੂੰ ਜੇਲ੍ਹ ਵੀ ਲੈ ਕੇ ਜਾਣਾ, ਪਰ ਮੇਰੇ ਜਿਹੜੇ ਮੇਰਾ ਨਗਰ, ਮੇਰਾ ਪਿੰਡ ਮੇਰੇ ਨਾਲ ਆ। ਉਸ ਤੋਂ ਬਾਅਦ ਚ ਅਸੀਂ ਕਾਲ ਕਰਤੀ। ਮੈਂ ਭਾਦਸੋਂ ਬੱਸ ਸਟੈਂਡ ਮੇਨ ਜਿਹੜਾ ਛੋਟਾ ਜੰਤਰ ਮੰਤਰ ਕਹਿੰਦੇ ਨੇ, ਉਹ ਰੋਡ ਅਸੀਂ ਭਾਦਸੋਂ ਅ, ਅਮਲੋ, ਨਾਭਾ, ਸਰਹੰਦ, ਭਾਦਸੋਂ ਮੇਨ ਚੌਂਕ ਚ ਇਹ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਅਸੀਂ।
ਮੇਰਾ ਨਾਮ ਜਸਪ੍ਰੀਤ ਆ, ਮੈਂ ਕਲੱਬ ਦਾ ਪ੍ਰਧਾਨ ਹਾਂ।
ਕੀ ਕਾਰਨ ਆ ਜਿਹੜਾ ਹੈਗਾ ਟੂਰਨਾਮੈਂਟ ਬੰਦ ਹੋਇਆ?
ਇਹ ਕਾਰਨ ਸੇ- ਸਾਡੇ ਇੱਥੇ ਇੱਕ ਚੇਅਰਮੈਨ ਹੈ ਜੀ ਮਾਰਕੀਟ ਕਮੇਟੀ ਦਾ, ਦੀਪਾ ਰਾਮਗੜ੍ਹ, ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ ਹੈ। ਉਹ ਕਹਿੰਦੇ ਵੀ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਣ ਦੇਣਾ, ਟੂਰਨਾਮੈਂਟ ਬੰਦ ਕਰਵਾਓ, ਜਿਵੇਂ ਮਰਜ਼ੀ ਕਰਵਾਓ ਜੀ।
ਕਾਰਨ?
ਕਾਰਨ ਬਸ ਵੀ ਅਹ, ਇਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦਿਓ, ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾ ਤੋਰੋ, ਇਹੀ ਕਾਰਨ ਹੈ ਜੀ। ਹੁਣ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ, ਕੋਈ ਵੀ ਆ ਕੇ ਇਹਨਾਂ 'ਚ ਅਹ, ਹਿੱਸਾ ਲੈ ਸਕਦਾ ਹੈ। ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦਿਓ, ਵੀ ਇਹਨਾਂ ਨੂੰ ਖੇਡਾਂ ਵੱਲ ਨਾ ਤੋਰੋ।
ਕਿੱਥੋਂ ਕਿੱਥੋਂ ਆਈ ਨੇ ਟੀਮਾਂ ਜਿਹੜੀ ਹੈਗੀ?
ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ, ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ। ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ, ਕਪੂਰਥਲਾ, ਮੋਗਾ, ਲੁਧਿਆਣਾ, ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ। ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਇਹ ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਪੰਜਾਬ ਨੂੰ ਖੁਸ਼ਹਾਲ ਬਣਾਓ, ਦੂਜੇ ਪਾਸੇ ਖੇਡਾਂ ਬੰਦ ਕਰਵਾ ਰਿਹਾ ਜੀ। ਇਹ ਹੁਣ ਗੱਲ ਕਿੱਧਰ ਨੂੰ ਜਾਂਦੀ ਆ, ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ। ਜੇ ਇੱਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਭਾਦਸੋਂ ਜਾਵਾਂਗੇ।
ਤੁਸੀਂ ਧਰਨਾ ਇੱਥੇ ਲਾਇਆ ਹੋਇਆ, ਫਿਰ ਤਾਂ ਹੀ ਲਾਇਆ ਧਰਨਾ?
ਧਰਨਾ ਲਾਉਣ ਦਾ ਕਾਰਨ ਇਹੀ ਹੈ, ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ, ਨਾਭਾ ਕੋਰਟ ਦੀ ਸਟੇ, ਐਸਡੀਐਮ ਮੈਡਮ ਦੀ ਪਰਮਿਸ਼ਨ, ਸਾਰਾ ਜਿਹੜਾ ਵੀ ਹੋਇਆ, ਸਾਨੂੰ ਐਸਐਚਓ ਭਾਦਸੋਂ ਨੇ ਕੱਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕੱਲ ਨੂੰ ਸਟਾਰਟ ਕਰਵਾਓ। ਹੁਣ ਮੌਕੇ ਤੇ ਆ ਕੇ ਜਦੋਂ ਅਸੀਂ ਸਾਰੀਆਂ ਤਿਆਰੀਆਂ ਕਰਤੀਆਂ, ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ। ਸਾਡਾ ਸਾਰਾ ਖਰਚਾ ਹੋਇਆ ਵਾ, ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਵੇ ਨੇ, ਵੀ ਬਹੁਤ ਨੁਕਸਾਨ ਹੋ ਗਿਆ ਜੀ।
ਫਸਟ ਨਾਮ?
ਤੇ ਡੇਢ ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ, ਇੱਕ ਪਿੰਡ ਓਪਨ ਲਈ ਇਕਵੰਜਾ ਹਜ਼ਾਰ ਇਕਤਾਲੀ।
ਕੀ ਨਾਮ ਆ ਜੀ ਆਪਣਾ?
ਮਨਦੀਪ ਸਿੰਘ ਜੀ।
ਅਹ ਕਿੱਥੋਂ ਆਏ ਤੁਸੀਂ ਖੇਡਣ?
ਬਠਿੰਡੇ ਤੋਂ ਜੀ।
ਕੀ ਖੇਡਦੇ ਤੁਸੀਂ?
ਕਬੱਡੀ ਜੀ।
ਕੀ ਕਾਰਨ ਆ, ਕੀ ਹੋਇਆ ਕੀ ਇੱਥੇ?
ਐਸਐਚਓ ਨਹੀਂ ਖੇਡਣ ਦਿੰਦਾ ਜੀ, ਪਤਾ ਨਹੀਂ ਕੀ ਗੱਲ ਇਹ ਰਾਤ ਫਾਇਰਿੰਗ ਫੂਰਿੰਗ ਹੋ ਗਈ ਜੀ ਇੱਥੇ ਜੀ।
ਹਾਂ।
ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ ਜੀ। ਅਸੀਂ ਤਾਂ ਪੰਦਰਾਂ ਪੰਦਰਾਂ ਸੌ ਖਰਚਾ ਕਰਕੇ ਆਏ ਏਡੀ ਏਡੀ ਦੂਰੋਂ ਜੀ।
ਹਾਂ।
ਨੌ ਜਣੇ ਮੇਰੇ ਨਾਲ, ਦਸ ਜਣੇ ਨਾਲ ਆਏ ਜੀ।
ਹੂੰ।
ਅਸੀਂ ਹੁਣ ਕਿੱਥੋਂ ਦੇਵਾਂਗੇ ਖਰਚਾ ਜੀ? ਕਿਹੜਾ ਜੀ ਬਾਹਲੇ ਤਗੜੇ ਘਰੋਂ ਆਉਂਦੇ ਆ ਕਬੱਡੀ ਦਾ, ਕੋਈ ਤਗੜੇ ਘਰੋਂ ਨਹੀਂ ਹੁੰਦਾ ਜੀ।
ਹੂੰ।
ਕੋਈ ਕਿਤੋਂ ਮੰਗ ਕੇ ਲਿਆਉਂਦਾ, ਕੋਈ ਕਿਤੋਂ ਮੰਗ ਕੇ ਲਿਆਉਂਦਾ, ਸੌ ਸੌ ਰੁਪਏ ਇਕੱਠਾ ਕਰਕੇ ਜਵਾਕ ਪੈਸੇ ਲਿਆਉਂਦੇ ਜੀ।
ਅਹ ਤੁਸੀਂ ਕਿਵੇਂ ਆਏ ਇੱਥੇ? ਮਤਲਬ ਪੋਸਟਰ ਪਾਇਆ ਸੀ, ਕੀ ਸੀ?
ਬਾਈ ਪੋਸਟਰ ਪਾਉਂਦੇ ਆ ਰਹੇ ਸਾਰ ਮੈਚ ਖੇਡਦੇ। ਪਿਛਲੇ ਸਾਲ ਤੋਂ ਅਸੀਂ ਫਸਟ ਸੀ, ਬਿਆਲੀ ਕਿਲੋ, ਸੈਂਤੀ ਕਿਲੋ, ਬੱਤੀ ਕਿਲੋ ਤੇ ਸੰਤਾਲੀ ਕਿਲੋ, ਚਾਰੇ ਮੈਚ ਜਿੱਤੇ ਸੀ।
ਹਾਂ।
ਬਵੰਜਾ ਕਿਲੋ ਦਾ ਸੈਮੀ ਮੈਚ ਹਾਰੇ ਸੀਗੇ।
ਕਾਰਨ ਕੀ ਆ, ਕਿਉਂ ਨਹੀਂ ਖੇਡਣ ਦੇ?
ਬਾਈ ਐਸਐਚ ਐਸਐਚ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਹੈ, ਸਾਨੂੰ ਮੈਚ ਹੁਣ ਕੈਂਸਲ ਕਰ ਰਿਹਾ। ਟੀ ਤੇ ਆਉਣੇ ਬਈ ਯਾਰ ਤੇ ਆ ਖੇਡਣ ਆਉਣੇ ਆ ਯਾਰ, ਹੁਣ ਨਸ਼ਾ ਪਤਾ ਕਰੀ ਜਾਂਦੇ ਆ, ਜਵਾਕ ਊਂ ਵੀ ਬੈਠੇ ਵਿਹਲੇ, ਹੁਣ ਜਵਾਕਾਂ ਨੂੰ ਲੈ ਕੇ ਆਉਣਾ ਚੰਗੇ ਕੰਮ ਯਾਰ ਖੇਡਣਾ।
ਹੂੰ।
ਹੁਣ ਟੂਰਨਾਮੈਂਟ ਕੈਂਸਲ ਕਰਾਈ ਜਾਂਦੇ ਬਈ ਯਾਰ।
ਆਪਣਾ
ਬਾਈ ਅੰਸ਼ੂ ਨਾਮ ਹੈ ਜੀ, ਸਲੇਮਪੁਰ ਬੰਸੱਦਾ ਕਪੂਰਥਲਾ ਤੋਂ ਆਇਆ ਰਾਤ ਦੇ ਜੀ, ਤੇ ਮੈਚ ਨਹੀਂ ਕਰਾ ਰਹੇ ਜੀ। ਸਾਨੂੰ ਕਿਰਾਇਆ ਦਿੱਤਾ ਜਾਵੇ ਜੀ ਜਾਣ ਦਾ, ਉਹਨੇ ਮੈਚ ਕਰਾਓ ਜੀ। ਹਾਂਜੀ।
ਕੀ ਖੇਡਦੇ ਹੋ ਤੁਸੀਂ?
ਕਬੱਡੀ।
ਕਬੱਡੀ। ਹੁਣ ਕਿ
ਕਰਾ ਕਿਉਂ ਨਹੀਂ ਰਹੇ?
ਸਾਡੀ ਬੱਤੀ ਸੈਂਤੀ ਦੀ ਟੀਮ ਆ ਜੀ, ਸਾਨੂੰ ਐਂਟਰੀ ਕਰਕੇ ਸਾਡਾ ਮੈਚ ਕਰਾਓ ਜੀ।
ਹੂੰ
ਇਹ ਕਪੂਰਥਲੇ ਤੋਂ ਆਏ ਜੀ ਰਾਤ ਦੇ।
ਹੂੰ ਅੱਛਾ, ਅਹ ਕਿੰਨਾ ਕਿਰਾਇਆ ਲਾ ਕੇ ਆਏ ਤੁਸੀਂ?
ਜੀ ਸਾਡਾ ਅੱਠ ਸੌ ਕਿਰਾਇਆ ਲੱਗਿਆ ਹੈ।
ਅੱਛਾ, ਕਰਾ ਕਿਉਂ ਨਹੀਂ ਰਹੇ, ਕੀ ਕਾਰਨ ਆ, ਤੁਸੀਂ ਪੁੱਛਿਆ ਨਹੀਂ ਇੱਥੇ?
ਪਤਾ ਨਹੀਂ ਜੀ, ਸੀਐਚਓ ਮਨਾ ਕਰ ਦਿੰਦੇ।
ਜੀ, ਇਹ ਕੀ ਮੈਟਰ ਸੀਗਾ ਜਿਹੜਾ ਰੋਡ ਜਾਮ ਕੀਤਾ ਗਿਆ ਸੀਗਾ?
ਨਹੀਂ, ਰੂਟ ਜਾਂ ਰੂਟ ਤਾਂ ਖੁੱਲ੍ਹਾ ਹੀ ਹੈ ਜੀ। ਵੈਸੇ ਇਹਨਾਂ ਦਾ ਆਪਸ 'ਚ ਖੇਡਾਂ ਦਾ, ਖੇਡਾਂ ਸੰਬੰਧੀ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ।
ਠੀਕ ਹੈ।
ਇੱਕ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਆ, ਉਹਦੇ ਗੱਲ।
ਜਿਹੜਾ ਇਹਨਾਂ ਆਰੋਪ ਲਾਏ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਸ਼ਹਿ ਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੇ, ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਆ, ਫਿਰ ਕਿਉਂ ਨਹੀਂ ਹੋਣ ਦਿੰਦੇ?
ਨਹੀਂ, ਪਹਿਲਾਂ ਰਿਗਾਰਡਿੰਗ ਜੀ ਇਹਨਾਂ ਦੀ ਅਹ, ਇਹਨਾਂ ਦੀ ਆਪਣਾ ਪਰਮਿਸ਼ਨ ਸੀ ਪਹਿਲਾਂ ਰਿਗਾਰਡਿੰਗ ਇਹਨਾਂ ਪਹਿਲਾਂ ਪਰਮਿਸ਼ਨ ਲਈ ਹੋਈ ਹੈ ਅ, ਪਾਰਟੀ ਨੇ, ਜਿਹੜੀ ਆ ਸਰਪੰਚ ਪਾਰਟੀ ਆ।
ਹੂੰ ਹੂੰ
ਹੁਣ ਫਿਲਹਾਲ ਸਾਨੂੰ ਲੜਾਈ ਦਾ ਖਤਰਾ ਕਰਕੇ ਅਸੀਂ ਪਰਮਿਸ਼ਨ ਕੈਂਸਲ ਦੀ, ਦੋਵਾਂ ਪਾਰਟੀਆਂ ਲੜਾਈ ਦਾ ਖਤਰਾ ਜ਼ਾਹਿਰ ਕਰਦੇ ਹੋਏ ਤੇ ਅਸੀਂ ਪਰਮਿਸ਼ਨ ਕੈਂਸਲ ਕਰਨ ਦੀ ਸਿਫਾਰਿਸ਼ ਭੇਜਾਂਗੇ।
ਨਹੀਂ, ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ, ਕਿਵੇਂ ਲੜਾਈ ਹੋਈ ਜਦ ਤੁਸੀਂ ਹੈਗੇ ਹੋ ਜੀ?
ਨਹੀਂ, ਅਸੀਂ ਖੜੇ ਹਾਂ। ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਤੋਂ ਪ੍ਰੀਵੈਂਟਿਵ ਐਕਸ਼ਨ ਲਏ ਹੋਏ ਨਾ ਇਹਨਾਂ ਦੇ ਖਿਲਾਫ, ਪਹਿਲੇ ਆਲਰੇਡੀ ਪ੍ਰੀਵੈਂਟਿਵ ਐਕਸ਼ਨ ਲਏ ਹੋਏ, ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਂਭਣਾ ਤਾਂ ਹੀ ਆਈ ਆ ਖੜੇ।
ਹਾਂ, ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ, ਹਰਿਆਣਾ ਤੋਂ ਆਏ ਨੇ, ਕਈ ਦੂਰੋਂ ਆਏ ਨੇ, ਉਹਨਾਂ ਦਾ ਕੀ ਕਸੂਰ ਆ ਜੀ?
ਦੇਖੋ ਬ੍ਰਦਰ, ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ। ਲਾਅ ਐਂਡ ਆਰਡਰ ਦੇ ਸੰਬੰਧ ਚ ਅਸੀਂ ਤਾਂ ਹੀ ਬ- ਅਗਾਹ ਕਰਨਾ ਹੈ ਤਾਂ ਹੀ।
ਹੂੰ ਫਿਰ ਪਰਮਿਸ਼ਨ ਕਿਉਂ ਦਿੱਤੀ ਐਸਡੀਐਮ ਸਾਹਿਬ ਜਾਂ ਡੀਐਸਪੀ ਸਾਹਿਬ ਨੇ ਫਿਰ ਜਦੋਂ ਲੈ ਆਰਡਰ?
ਨਹੀਂ, ਉਹਦੇ ਸਿਚੁਏਸ਼ਨ ਉਹਦੇ ਦੇਖੋ ਪਰਮਿਸ਼ਨ ਦਾ ਕੀ ਆ, ਮੇਰਾ ਕਟੀ ਦਾ ਪਰਮਿਸ਼ਨ ਦੇਣੀ ਉਹ ਐਸਡੀਐਮ ਸਾਹਿਬ ਦਾ ਜੀ, ਤੇ ਉਹ ਉਹ ਪ੍ਰੀਵਿਊ ਉਹਨਾਂ ਦੇ ਚੱਲਦਾ।
ਹੂੰ ਨਹੀਂ, ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗੈਰਾ ਨੇ, ਕੋਈ ਪਰਮਿਸ਼ਨ ਹੈਗੀ ਆ?
ਕਿਹਨਾਂ ਦੇ ਖਤਮ ਬਾਰੇ?
ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ?
ਕਿਹਦੀ ਕਰਦੇ?
ਜਾਂ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਦੂਜੇ?
ਨਹੀਂ, ਮੈਂ ਜੋ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜਾਊਗਾ ਜੀ, ਜੋ ਵੀ ਹੈਗਾ ਚਾਹੇ ਸਾਡੇ ਲਿਖ ਕੇ ਜੋ ਵੀ ਹੈਗਾ ਔਰ ਔਨ ਰਿਕਾਰਡ ਜਿਹੜੇ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਜੀ।
ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ, ਫੇਰ ਕੀ ਕਾਰਵਾਈ?
ਨਹੀਂ, ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਈ ਕਰਤਾ ਪ੍ਰੋਗਰਾਮ ਜੀ। ਫਿਰ ਫਿਲਹਾਲ ਅਸੀਂ ਆਪਦੇ ਵੱਲੋਂ ਜਿਹੜੀ ਰਿਪੋਰਟ ਭੇਜਾਂਗੇ, ਆਪਦੇ ਵੱਲੋਂ ਸਟੈਂਡ ਬਾਈ ਕਰਤਾ ਪ੍ਰੋਗਰਾਮ ਜੀ, ਹਜੇ ਨਹੀਂ ਕਰਨਾ।
ਚਾਹੇ ਤੇ ਪੋਲੀਟੀਕਲ ਸ਼ਹਿ ਤੇ ਹੋ ਰਿਹਾ।
ਦੇਖੋ, ਫਿਲਹਾਲ ਕੋਈ ਸ਼ੈ ਨਹੀਂ ਸਾਡੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਜਿਹੜੀ ਵੀ ਹੈਗੀ ਆ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰਾਂਗੇ।
ਠੀਕ।
ਤੇ ਹੁਣ ਰੱਦ ਕਰਤਾ ਮੈਚ?
ਨਹੀਂ, ਮੈਚ ਰੱਦ ਨਹੀਂ, ਥੋੜਾ ਸਸਪੈਂਡ ਕੀਤਾ ਜੀ ਫਿਲਹਾਲ ਅੱਜ ਹੀ ਤੋਂ।
ਕਿੰਨੇ ਟਾਈਮ ਤੱਕ ਚਲਾਉਂਗੇ ਫਿਰ?
ਨਹੀਂ, ਚਲਾਉਣਾ ਨਹੀਂ ਹਜੇ ਤਾਂ ਫਿਲਹਾਲ, ਜਿਸ ਦਾ ਅਗਲੇ ਹੁਕਮ ਲੱਗਦਾ ਇਹ ਬੰਦ ਹੀ ਹੈ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.